ਜ਼ਰੂਰ ਲਾਓ ਆਪਣੀਆਂ ਗੱਡੀਆਂ ਤੇ। ਕਿਤੇ ਟ੍ਰੈਫਿਕ ਰੁਕੀ ਹੈ, ਦਸ ਗੱਡੀਆਂ ਰੁਕੀਆਂ, ਚੀਕ ਵੱਜ ਜਾਣੀ ਹੈ ਵੀ ਆਪਾਂ ਕਿਤੇ ਹੋਏ ਫਿਰੇ ਉਸੇ ਪਾਸੇ ਨੂੰ। ਕਿਉਂਕਿ ਸ਼ੇਰਾਂ ਨਹੀਂ, ਪੰਜਾਬ ਨੂੰ ਸ਼ੇਰ ਹੈ। ਜਦੋਂ ਕਹਿੰਦੇ ਕਹਿੰਦੇ ਵੀ ਉਹ ਭਾਂਡੇ ਘੱਲਣੇ ਸੀ, ਬਾਬਾ ਜੀ ਆਏ, ਗੱਡੀ ਲੈ ਕੇ ਜਾਣਾ।
ਵੀ ਆਪਣੇ ਵਿਚਾਰ ਰੱਖਣ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਤਾ ਨਹੀਂ ਮੈਨੂੰ ਨਹੀਂ ਲੱਗਿਆ, ਪਤਾ ਨਹੀਂ ਗੱਲ ਨਹੀਂ ਬਣੀ।
ਬੋਲੇ ਸੋ ਨਿਹਾਲ।
ਆਹ ਚੀਜ਼ਾਂ ਆਹ ਚੀਜ਼ਾਂ ਕੋਈ ਚਾਹੀਦਾ ਹੈ। ਜਦੋਂ ਵਾਹਿਗੁਰੂ ਕਹਿਣ ਦਾ ਮੌਕਾ ਮਿਲੇ, ਉਦੋਂ ਘੋਲ ਨਾ ਕਰਿਆ ਕਰੋ, ਉਦੋਂ ਨਾ ਪਿੱਛੇ ਹਟਿਆ ਕਰੋ। ਆਪਾਂ ਕਰਮਾਂ ਵਾਲੇ, ਅੱਜ ਆਪਾਂ ਨੂੰ ਵਾਹਿਗੁਰੂ ਕਹਿਣ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਿਉਂਦੇ ਵਸਦੇ ਰਹੋ, ਦੁਆਵਾਂ ਤੁਹਾਡੇ ਲਈ। ਇੱਕ ਬਹੁਤ ਵੱਡਾ ਇਕੱਠ ਹੈ। ਇਹ ਸ਼ੌਕ ਨਹੀਂ ਸਾਡਾ, ਅਸੀਂ ਸੜਕਾਂ ਤੇ ਆਏ ਹਾਂ। ਇਹ ਸਾਡੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਅੱਜ ਸਾਨੂੰ ਮੂੰਹ ਨਾਲ ਖੋਲਣੀਆਂ ਪੈ ਰਹੀਆਂ। ਇਹ ਇਕੱਠ ਕਿਉਂ ਹੈ? ਸੜਕਾਂ ਤੇ ਕਿਉਂ ਆਏ ਅਸੀਂ? ਕਿਉਂ ਕੰਮ ਧੰਦੇ ਛੱਡ ਕੇ ਤੁਰੇ ਫਿਰਦੇ ਆ ਅਸੀਂ? ਕਈ ਮੇਰੇ ਵਰਗੇ ਚਾਰ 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 ਵਜੇ ਤੱਕ ਵੋਟ ਪਾਉਣ ਨਹੀਂ ਜਾਂਦੇ ਰਹੇ। ਅਸੀਂ ਉਡੀਕਦੇ ਰਹੇ ਕਿੱਧਰੋਂ ਬੋਤਲ ਮਹਿੰਗੀ ਮਿਲੂਗੀ, ਉਧਰ ਪਾਵਾਂਗੇ। ਇਹ ਕਰਕੇ ਅੱਜ ਸਾਨੂੰ ਇੱਥੇ ਇਕੱਠਾ ਹੋਣਾ ਪਿਆ ਹੈ। ਜਦੋਂ ਦੁਆ ਤੁਹਾਡੇ ਲਈ, ਹੁਣ ਕਈ ਆਏ ਵੀ ਨਹੀਂ, ਕਈ ਇੱਥੇ ਆਏ ਵੀ ਨਹੀਂ। ਉਹ ਕਿਉਂ ਨਹੀਂ ਆਏ? ਉਹ ਡਰਦੇ ਆ ਵੀ ਕਿਤੇ ਮਾਰੇ ਨਾ ਜਾਈਏ। ਪਰ ਉਹਨਾਂ ਦੀਆਂ ਕਬਰਾਂ ਮੈਂ ਆਪਣੇ ਅੱਖੀਂ ਦੇਖੀਆਂ, ਉਹਨਾਂ ਦੇ ਸਿਵੇ ਬਲਦੇ ਮੈਂ ਆਪ ਦੇਖਿਆ, ਜਿਹੜੇ ਇਸੇ ਕਰਕੇ ਹੱਕਾਂ ਨਹੀਂ ਲੜੇ, ਕਿਤੇ ਯਾਰ ਮਾਰੇ ਨਾ ਜਾਈਏ। ਯਾਰ ਜਿੰਨਾ ਚਿਰ ਤੁਸੀਂ ਮਰਦੇ ਨਹੀਂ, ਓਨਾ ਟਾਈਮ ਤਾਂ ਜਿਉਂਦੇ ਰਹੋ, ਓਨਾ ਟਾਈਮ ਤਾਂ ਜਿਉਂਦੇ ਰਹੋ ਜਿੰਨਾ ਟਾਈਮ ਮਰਦੇ ਨਹੀਂ। ਵੱਡੇ ਭਾਈ ਸਾਹਿਬ ਨੇ ਆਖਿਆ ਸੀਗਾ,
ਆਜੋ ਯਾਰ, ਆਜੋ ਆਜੋ ਆਜੋ, ਬਸ ਆਜੋ ਯਾਰ ਸਾਡੇ।
ਜਿਹੜੇ ਬਾਈ ਫਿਕਰ ਨਾ ਕਰ, ਲੱਖਾ ਬਈ ਆ ਗਿਆ ਨਾ, ਹਾਲ ਦੇਖੀ ਕੀ ਹੁੰਦਾ ਹੈ। ਮਿਹਰ ਕਰੇ ਪ੍ਰਮਾਤਮਾ ਹੈ। ਬਾਈ ਕਹਿੰਦਾ ਅਮਰੀਕ ਉਧਰੋਂ ਮਾੜਾ ਜਿਹਾ ਬੋਲਦੇ, ਜਿਹੜੇ ਭਰਾ ਇੱਧਰ ਆ ਜਾਣ। ਜਦੋਂ ਲੱਖਾ ਆ ਗਿਆ, ਸਾਰੇ ਹੀ ਆ ਜਾਣੇ ਆ। ਜੇ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ ਹੈ, ਕਿਸਾਨੀ ਦੇ ਲਈ ਕੀਤਾ ਹੈ, ਇਹ ਮੈਂ ਨਹੀਂ ਕਹਿੰਦਾ।
ਪਹੁੰਚਣਾ ਕਿ ਅਮਰੀਕ ਸਿੰਘ ਖੋਸਾ, ਰਾਜ ਸਿੰਘ ਖਾਲਸਾ, ਸੁਖ ਜਗਰਾਉਂ, ਸੁਖਵਿੰਦਰ ਸਿੰਘ ਪੀਪੀ, ਭਾਨਾ ਸਿੰਘ ਸਿੱਧੂ, ਨਵਜੋਤ ਕੌਰ ਲੰਬੀ, ਲੱਖਾ ਸਿੰਘ ਸਿਧਾਣਾ, ਇੱਥੇ ਸਾਰੇ ਪਹੁੰਚ ਚੁੱਕੇ ਨੇ। ਜੇ ਕੋਈ ਇਹਨਾਂ ਦਾ ਸਾਥੀ ਹੋਰ ਵੀ ਨਾਲ ਦਾ ਹੋਵੇ। ਮਿੱਠੂ ਜਟਾਣਾ ਕਿਸਾਨ ਯੂਨੀਅਨ ਦੋਰਾਹੇ ਤੋਂ ਜੱਸ ਬਾਜਵੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਸਾਰੇ ਇਲਾਕਾ ਨਿਵਾਸੀਆਂ ਦਾ, ਸਾਹਨਣ ਹਲਕੇ ਦੇ ਇਲਾਕਾ ਨਿਵਾਸੀਆਂ ਦਾ ਵੀ, ਬਹੁਤ ਸਾਰੇ ਉਹਦੇ ਨਾਮ ਰਹਿ ਗਏ ਹੋਣਗੇ, ਮਾਫੀ ਚਾਹੁੰਦੇ ਆ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਬੇਨਤੀ ਆ।
ਪਾਲੀ ਬੀਰਮੀ ਇੱਥੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਤੁਸੀਂ ਬਹੁਤ ਵੱਡਾ
ਦੇ ਨਾਲ ਜੀ ਆਇਆਂ ਆਖ ਕੇ ਧੰਨਵਾਦ ਕਰੀਏ। ਸਾਰੀ ਸੰਗਤ ਦਾ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜੱਸ ਬਾਜਵਾ ਜੀ ਇੱਥੇ ਸਟੇਜ ਤੇ ਪਹੁੰਚ ਚੁੱਕੇ ਨੇ। ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਯੋਗਦਾਨ ਆ ਦਿੱਲੀ ਸੰਘਰਸ਼ ਦੇ ਉੱਤੇ। ਪਿਛਲੇ ਦਿਨ, ਪਿਛਲੇ ਮਹੀਨੇ ਦੇ ਵਿੱਚ ਇਹ ਆਪਦੇ ਵਿਆਹ ਤੇ ਵੀ ਕਿਸਾਨੀ ਝੰਡੇ ਲਾ ਕੇ ਗਏ ਨੇ। ਇਹਨਾਂ ਨੂੰ ਬਹੁਤ ਵੱਡਾ ਦਰਦ ਆ ਕਿਸਾਨਾਂ ਦਾ। ਉੱਥੇ ਦਿੱਲੀ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇਹ ਉੱਥੇ ਬਹੁਤ ਲੰਬੀ ਹਾਜ਼ਰੀ ਲਵਾਈ ਜਾਂਦਾ। ਧੰਨਵਾਦ। ਲੱਖਾ ਸਿਧਾਣਾ ਜੀ ਤੇ ਸਮੁੱਚੀ ਟੀਮ ਇੱਥੇ ਪਹੁੰਚਣ ਦਾ ਧੰਨਵਾਦ ਕੀਤਾ ਜਾਂਦਾ। ਆਪਾਂ ਦੋ ਚਾਰ ਨਾਰੇ ਲਾਵਾਂਗੇ ਕਿਸਾਨੀ ਅੰਦੋਲਨ ਦਾ। ਨਾਰੇ ਦਾ ਜਵਾਬ ਉੱਚੀ ਆਵਾਜ਼ ਵਿੱਚ ਦੇਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਸੁਪਨੇ 'ਚ ਮੋਦੀ ਤਾਈ ਮਿਲੀ ਇੰਦਰਾ, ਸੁਪਨੇ 'ਚ ਮੋਦੀ ਤਾਈ ਮਿਲੀ ਇੰਦਰਾ, ਕਹਿੰਦੀ ਪੁੱਠਾ ਪੰਗਾ ਲੈ ਲਿਆ ਪਤੰਦਰਾ, ਕਹਿੰਦੀ ਪੁੱਠਾ ਪੰਗਾ ਲੈ ਲਿਆ ਨਰਿੰਦਰਾ।
ਓ ਮੇਰੇ ਵਾਂਗ ਮੋਦੀ ਹੁਣ ਤੇਰੀ ਖੈਰ ਨਾ ਵੇ ਸੱਚੀ ਤੇਰੀ ਖੈਰ ਨਾ।
ਜੱਟ ਜ਼ਿਮੀਂਦਾਰਾਂ ਨਾਲ ਪਾਈਏ ਵੈਰ ਨਾ, ਉਹ ਜੱਟਾਂ ਤੇ ਜੱਟਾਂ ਨਾਲ ਪਾਈਏ ਵੈਰ ਨਾ। ਉਹ ਸੁਪਨੇ 'ਚ ਮੋਦੀ ਤਾਈ, ਸੁਪਨੇ 'ਚ ਮੋਦੀ ਤਾਈ ਮਿਲੀ ਇੰਦਰਾ, ਕਹਿੰਦੀ ਪੁੱਠਾ ਪੰਗਾ ਲੈ ਲਿਆ ਨਰਿੰਦਰਾ, ਕਹਿੰਦੀ ਪੁੱਠਾ ਪੰਗਾ ਲੈ ਲਿਆ ਨਰਿੰਦਰਾ।
ਓ ਮੇਰੇ ਵਾਂਗੂ ਮੋਦੀ ਹੁਣ ਤੇਰੀ ਖੈਰ ਨਾ, ਮੇਰੇ ਵਾਂਗੂ ਮੋਦੀ ਹੁਣ ਤੇਰੀ ਖੈਰ ਨਾ।
ਉਹ ਜੱਟਾਂ ਜੱਟਾਂ ਨਾਲ ਕਦੇ ਪਾਈਏ ਵੈਰ ਨਾ, ਜੱਟਾਂ ਜੱਟਾਂ ਨਾਲ ਕਦੇ ਪਾਈਏ ਵੈਰ ਨਾ। ਹੋ ਮੇਰੀ ਸੀ ਵਿਰੋਧੀਆਂ ਨੇ ਮੱਤ ਮਾਰਤੀ, ਮੇਰੀ ਸੀ ਵਿਰੋਧੀਆਂ ਨੇ ਮੱਤ ਮਾਰਤੀ, ਗੁਰੂ ਧਾਮਾਂ ਉੱਤੇ ਮੈਂ ਸੀ ਫੌਜ ਚਾੜਤੀ, ਗੁਰੂ ਧਾਮਾਂ ਉੱਤੇ ਮੈਂ ਸੀ ਫੌਜ ਚਾੜਤੀ।
ਹੋ ਚੰਗੀ ਭਲੀ ਦਿੱਲੀ ਵਾਲੀ ਰਾਜ ਕਰਦੇ ਆ, ਉਹ ਦਿੱਲੀ ਵਾਲੀ ਚੰਗੀ ਭਲੀ ਰਾਜ ਕਰਦੀ।
ਉਹ ਲੈਂਦੀ ਨਾਲ ਪੰਗਾ ਕਾਹਨੂੰ ਛੇਤੀ ਮਾਰਦੀ, ਲੈਂਦੀ ਨਾਲ ਪੰਗਾ ਦੱਸ ਕਾਹਨੂੰ ਮਾਰਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਸਾਨੀ ਦਾ ਦਰਦ ਰੱਖਣ ਵਾਲੇ ਯੋਧੇ ਦੂਰੋਂ ਨੇੜਿਓਂ ਚੱਲ ਕੇ ਅੱਜ ਦੇ ਸੰਘਰਸ਼ਮਈ ਦੌਰ ਦੇ ਅੰਦਰ ਸਮਾਂ ਕੱਢ ਕੇ ਸਟੇਜ ਦੇ ਉੱਤੇ ਬਿਰਾਜਮਾਨ ਹੋਏ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਕਵਿਤਾ ਕਹਿਣੀ ਹੈ, ਦੋ ਚਾਰ ਬੰਦ ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ ਹੋ ਜਾਣਾ। ਮੇਰੀ ਸੀ ਵਿਰੋਧੀਆਂ ਨੇ ਮੱਤ ਮਾਰਤੀ, ਆ ਗੁਰਧਾਮਾਂ ਉੱਤੇ ਸੀ ਮੈਂ ਫੌਜ ਚਾੜਤੀ। ਕਹਿੰਦੀ ਮੋਦੀਆ ਓਏ ਮੇਰੀ ਮੱਤ ਵੱਜ ਗਈ ਸੀ, ਅੱਜ ਤੇਰੀ ਮੱਤ ਮਾਰੀ ਏ ਅਡਾਨੀਆਂ ਤੇ ਅੰਬਾਨੀਆਂ ਨੇ। ਪਰ ਉਸ ਸਮੇਂ ਮੈਂ ਬੜਾ ਪਛਤਾਈ ਜਦੋਂ ਮੇਰੇ ਸੀਨੇ ਦੇ ਅੰਦਰ ਠਾ ਠਾ ਕਰਦੀਆਂ ਗੋਲੀਆਂ ਵੱਜੀਆਂ ਨੇ। ਆ ਅਗਲੀਆਂ ਲਾਈਨਾਂ।
ਮਹਾਰਾਜ ਦਾ ਨਾਂ ਜਪਾਂ, ਜਪਦਾ ਜਪਦਾ ਇਸ ਧਰਤੀ ਤੋਂ ਚਲੇ ਜਾਵਾਂ, ਲੇਕਿਨ ਜਿਹੜੀ ਮੇਰੀ ਡਿਊਟੀ ਲੱਗੀ ਹੈ ਉਹ ਮੈਂ ਪੂਰੀ ਕਰ ਰਿਹਾ ਸੰਪੂਰਨ ਤਰੀਕੇ ਨਾਲ, ਕਿਉਂਕਿ ਮੇਰਾ ਗੁਰੂ, ਮੇਰਾ ਵਾਹਿਗੁਰੂ, ਸੰਗਤ, ਮੈਂ ਇਹਨਾਂ ਦਾ ਦਾਸ ਹਾਂ, ਇਹਨਾਂ ਦਾ ਨੌਕਰ ਹਾਂ ਤੇ ਮੈਂ ਆਪਣੀ ਡਿਊਟੀ ਪੂਰੀ ਕਰਨੀ ਹੈ। ਤੇ ਮੈਨੂੰ ਉਹ ਬੰਦਾ ਕਹਿੰਦਾ, ਬੁੱਢਿਆ ਹੁਣ ਤੂੰ ਲੈਣਾ ਕੀ ਹੈ, ਸਾਰਾ ਕੁਝ ਤੂੰ ਜ਼ਿੰਦਗੀ 'ਚ ਕਰ ਲਿਆ। ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਜਿਹੜਾ ਪਿਓ ਆ ਜਵਾਨ ਕਦ ਹੁੰਦਾ? ਦਿਓ ਜਵਾਬ। ਜਿਹੜਾ ਬਾਪੂ ਹੈ ਚਿੱਟੀ ਦਾੜ੍ਹੀ ਵਾਲਾ, ਉਹ ਜਵਾਨ ਹੋ ਕੇ ਛਾਤੀ ਚੌੜੀ ਕਰਕੇ ਮੜਕ ਨਾਲ ਕਦੋਂ ਚੱਲਦਾ? ਜਦ ਉਹਦੇ ਪੁੱਤਰ ਜਵਾਨ ਹੋ ਜਾਂਦੇ ਨੇ, ਉਹਦੇ ਮੋਢੇ ਨਾਲ ਮੋਢੇ ਲੱਗ ਜਾਂਦੇ ਨੇ ਆ ਕੇ, ਉਹ ਪਿਓ ਆਪੇ ਜਵਾਨ ਹੋ ਜਾਂਦਾ। ਤੇ ਮੈਨੂੰ ਦੱਸੋ, ਤੁਸੀਂ ਸਾਰੇ ਜਵਾਨ, ਪੰਜਾਬੀ ਦੀ ਜਵਾਨੀ, ਓਏ, ਤੁਹਾਡੇ ਬਜ਼ੁਰਗਾਂ ਨੂੰ ਕਿੰਨਾ ਨਸ਼ਾ ਹੈ ਤੁਹਾਡਾ, ਤੁਹਾਡੇ ਬਜ਼ੁਰਗਾਂ ਨੂੰ ਕਿੰਨਾ ਮਾਣ ਹੈ ਤੁਹਾਡੇ ਤੇ, ਤੁਹਾਡੇ ਗੁਰੂਆਂ ਨੂੰ ਕਿੰਨਾ ਮਾਣ ਹੈ ਤੁਹਾਡੇ ਤੇ ਕਿ ਮੇਰੇ ਸਿੰਘ, ਮੇਰੇ ਪੁੱਤਰ, ਮੇਰੇ ਸਜਾਏ ਹੋਏ ਜ਼ਿੰਦਗੀ 'ਚ ਮੇਰੀ ਪੱਗ ਦਾ ਖਿਆਲ ਕਰਨਗੇ। ਇੱਕ ਬਾਪ ਨੂੰ ਇੱਕੋ ਹੀ ਤਾਂਘ ਹੁੰਦੀ ਹੈ, ਕਦ ਮੇਰਾ ਪੁੱਤਰ ਜਵਾਨ ਹੋਵੇ ਤੇ ਕਦ ਮੈਂ ਠਾਠਾ ਮਾਰ ਕੇ ਛਾਤੀ ਚੌੜੀ ਕਰਕੇ ਤੁਰਾਂ ਕਿ ਮੈਨੂੰ ਵੀ ਬਾਪੂ ਕਹਿੰਦੇ। ਇਹ ਕਦ ਹੋਊਗਾ? ਇਹ ਉਦੋਂ ਹੋਊਗਾ ਜਦੋਂ ਆਪਣੀ ਹੱਕ ਸੱਚ ਦੀ ਲੜਾਈ ਦੇ ਪਿੱਛੇ ਆਪਣੀ ਜ਼ਮੀਰ, ਆਪਣੇ ਜਿਸਮ, ਜਿਹੜਾ ਅਕਾਲ ਪੁਰਖ ਦਾ ਹੈ, ਗੁਰੂਆਂ ਦਾ ਹੈ, ਉਹਦਾ ਇੱਕ ਇੱਕ ਖੂਨ ਦਾ ਕਤਰਾ ਸੱਚ ਦੀ ਲੜਾਈ ਦੇ ਵਿੱਚ ਕੰਮ ਆਉਣਾ ਚਾਹੀਦਾ ਹੈ। ਜਿਹਨੂੰ ਮੌਤ ਤੋਂ ਡਰ ਲੱਗਦਾ ਹੈ, ਮੈਂ ਅੱਜ ਕਹਿ ਕੇ ਚੱਲਿਆ, ਉਹ ਰੋਜ਼ ਮਰਦਾ ਹੈ। ਜਿਹਨੂੰ ਮੌਤ ਤੋਂ ਡਰ ਲੱਗਦਾ ਹੈ, ਉਹਨੂੰ ਜ਼ਿੰਦਗੀ 'ਚ ਜਿਉਣ ਦਾ ਹੱਕ ਕੋਈ ਨਹੀਂ। ਜਿਹਨੂੰ ਮੌਤ ਤੋਂ ਡਰ ਲੱਗਦਾ ਹੈ, ਉਹਨੂੰ ਜ਼ਿੰਦਗੀ 'ਚ ਜਨਮ ਲੈਣ ਦਾ ਕੋਈ ਹੱਕ ਨਹੀਂ, ਔਰ ਜਿਹਨੂੰ ਮੌਤ ਤੋਂ ਡਰ ਲੱਗਦਾ ਹੈ, ਉਹਨੂੰ ਆਪਣੇ ਗੁਰੂ ਨੂੰ ਗੁਰੂ ਕਹਿਣ ਦਾ ਕੋਈ ਹੱਕ ਨਹੀਂ। ਇਸ ਕਰਕੇ ਗੁਰੂ ਸਾਹਿਬ ਨੇ ਆਖਿਆ, ਪੀਰ ਪੈਗੰਬਰਾਂ ਨੇ ਆਖਿਆ, ਮੋਹੇ ਮਰਨੇ ਕਾ ਚਾਅ ਹੈ, ਮਰੂੰ ਤੋ ਗੁਰੂ ਕੇ ਦਵਾਰ। ਵਾਹਿਗੁਰੂ ਵਾਹਿਗੁਰੂ ਦਾ ਦਵਾਰ ਮਰਾਂ, ਕਿਉਂਕਿ ਜੀਵਨ ਉਹਦਾ ਹੈ। ਜਿੱਦਣ ਠਾਣ ਲੋਗੇ, ਉਦਣ ਬ੍ਰਹਮੰਡ ਤੱਕ ਜਾਏਗੀ ਲਾਟ। ਇਹ ਗੱਲ ਮੇਰੀ ਯਾਦ ਰੱਖ ਲਿਓ ਜੀ, ਅਜੇ ਕਮੀ ਹੈ ਥੋੜੀ। ਇਸ ਕਰਕੇ ਘਬਰਾਇਆ ਨਾ ਕਰੋ, ਵਕਤ ਆਊਗਾ, ਜਿੱਡਾ ਮਰਜ਼ੀ ਕੋਈ ਜ਼ੁਲਮੀ ਹੋਵੇ, ਜਿੱਡਾ ਮਰਜ਼ੀ ਕੋਈ ਜ਼ੁਲਮ ਕਰਦਾ ਹੋਵੇ। ਤੁਸੀਂ ਮੁਗਲਾਂ ਦੇ ਰਾਜ ਨਹੀਂ ਪੜ੍ਹੇ, ਅੰਗਰੇਜ਼ਾਂ ਦੇ ਪੜ੍ਹੇ ਨਹੀਂ ਇਤਿਹਾਸ। ਮੈਂ ਤੁਹਾਨੂੰ ਸੁਣਾ ਸਕਦਾ ਪੰਨੇ, ਜੇ ਬੋਲਣ ਲੱਗ ਗਿਆ ਤਾਂ ਦਸ ਦਿਨ ਦਸ ਰਾਤਾਂ ਤੁਸੀਂ ਇੱਥੇ ਬੈਠੇ ਰਹੋਗੇ ਔਰ ਰੋ ਕੇ ਘਰੇ ਜਾਓਗੇ ਔਰ ਸ਼ਰਮ ਨਾਲ ਆਪਾਂ ਮੱਥਾ ਦੀਵਾਰ 'ਚ ਮਾਰੋਗੇ ਕਿ ਮੇਰਾ ਵੀ ਕੋਈ ਜੀਵਨ ਹੈ। ਮੈਂ ਆਪਣਾ ਜੀਵਨ ਸੁਰਖਰੂ ਕਰਨਾ ਚਾਹੁੰਦਾ ਆਪਣੇ ਗੁਰੂ ਦੇ ਸਾਹਮਣੇ, ਔਰ ਗੁਰੂ ਦੇ ਸਾਹਮਣੇ ਖੜ ਕੇ ਕਹਿਣਾ ਚਾਹੁੰਦਾ, ਗੁਰੂ ਮਹਾਰਾਜ, ਤੁਸੀਂ ਹੁਕਮ ਕੀਤਾ ਸੀ, ਤੁਸੀਂ ਕਿਹਾ ਸੀ ਜਾ ਜਾ ਕੇ ਲੋਕਾਂ ਨੂੰ ਹੋਕਾ ਦੇ। ਮੈਂ ਥੱਕ ਗਿਆ ਹੋਕਾ ਦਿੰਦਾ ਦਿੰਦਾ, ਮੇਰਾ ਅਖੀਰਲੇ ਸਾਹ ਤੱਕ ਮੈਂ ਹੋਕਾ ਦੇਊਂ ਤਾਂ ਕਿ ਮੇਰੀ ਰੂਹ ਜਦ ਜਾ ਕੇ ਗੁਰੂ ਦੇ ਸਾਹਮਣੇ, ਅਕਾਲ ਪੁਰਖ ਦੇ ਸਾਹਮਣੇ ਖੜੀ ਹੋਊਗੀ, ਤਾਂ ਮੇਰਾ ਗੁਰੂ, ਮੇਰਾ ਰੱਬ, ਮੇਰੇ ਸ਼ਹੀਦ, ਮੇਰੇ ਪੀਰ ਪੈਗੰਬਰ, ਮੇਰੇ ਦੇਵੀ ਦੇਵਤੇ ਫੁੱਲਾਂ ਦੀ ਬਰਸਾਤ ਕਰਨਗੇ ਕਿ ਵੀ ਇਹ ਆਪਣਾ ਹੱਕ ਅਦਾ ਕਰਕੇ ਆਇਆ। ਇਹੋ ਜਿਹਾ ਆਪਣਾ ਜੀਵਨ ਬਣਾ ਲਓ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਮੌਤ ਕੋਈ ਚੀਜ਼ ਨਹੀਂ। ਇੱਥੇ ਖੜੇ ਖੜੇ ਮੇਰੇ ਦਾ ਸਾਹ ਨਿਕਲਦੇ, ਚੱਕ ਕੇ ਲੱਕੜੀਆਂ ਤੇ ਪਾ ਦੇ। ਕੋਈ ਨਹੀਂ ਜੀ, ਜਦ ਵਕਤ ਆਊਗਾ ਫੇਰ ਕਰਾਂਗੇ। ਇਹ ਗੱਲ ਮੈਨੂੰ ਕਹਿ ਗਿਆ, ਮੈਂ ਕਿਹਾ ਜਾ ਜਿਉਂਦਾ ਵਸਦਾ ਰਹਿ।
ਮੈਂ ਉਹ ਜਵਾਨੀ ਜਿਹੜੀ ਪੰਜਾਬ ਦੀ ਦੀ ਅੱਜ ਗੱਲ ਕਰਦਾ, ਬੜੇ ਬੜੇ ਪੋਲੀਟੀਕਲ ਲੀਡਰਾਂ ਨੂੰ ਵੀ ਇਹ ਗੱਲ ਕਹਿਣਾ ਕਿ ਪੰਜਾਹ ਪਰਸੈਂਟ ਜਵਾਨੀ ਜਿਹੜੀ ਹੈ ਸਾਡੀ, ਉਹਨਾਂ ਨੂੰ ਲੀਡਰਸ਼ਿਪ ਦਿਓ, ਉਹਨਾਂ ਦੇ ਮੋਢੇ ਤੇ ਬੋਝ ਪਾਓ, ਉਹਨਾਂ ਨੂੰ ਇਲੈਕਸ਼ਨਾਂ ਲੜਾਓ, ਉਹਨਾਂ ਦੇ ਹੱਥ ਤਾਕਤ ਤੇ ਸੱਤਾ ਦਿਓ ਤੇ ਬੁੱਧੀਜੀਵ ਨਾਲ ਰੱਖੋ। ਮੈਂ ਤਾਂ ਕਹਿ ਹੀ ਸਕਦਾ, ਮੰਨਣਾ ਨਾ ਮੰਨਣਾ ਉਹਨਾਂ ਦੀ ਆਪਦੀ ਮਰਜ਼ੀ ਹੈ। ਗੱਲ ਆਪਾਂ ਅੰਦੋਲਨ ਦੀ ਕਰਦੇ ਸੀ, ਅੰਦੋਲਨ ਅੱਗੇ ਬਹੁਤ ਲੰਬਾ। ਕਈ ਵਾਰੀ ਜਦ ਗੁਰੂ ਪਿਤਾ, ਨਿਰੰਕਾਰ ਪਿਤਾ, ਅਕਾਲ ਪੁਰਖ, ਗੁਰੂ ਘਰ, ਦੇਵੀ ਦੇਵਤੇ, ਪੀਰ ਪੈਗੰਬਰ ਸਭ ਰਲ ਕੇ ਜਦ ਹੱਕ ਸੱਚ ਦੀ ਲੜਾਈ ਲੜਦੇ ਨੇ, ਅਕਸਰ ਜਿਹੜੀ ਕੁਦਰਤ ਹੈ ਉਹਦੀ ਚੱਕੀ ਬੜੀ ਹੌਲੀ ਹੌਲੀ ਚੱਲਦੀ ਹੈ, ਪਰ ਪੀਸਦੀ ਬਹੁਤ ਬਰੀਕ ਹੈ। ਹੱਕ ਸੱਚ ਦੀ ਲੜਾਈ 'ਚ, ਝੂਠ ਤੇ ਸੱਚ ਦੀ ਲੜਾਈ 'ਚ ਹਮੇਸ਼ਾ ਜਿੱਤ ਅੱਜ ਤੱਕ ਸੱਚ ਦੀ ਹੋਈ ਹੈ, ਭਾਵੇਂ ਕੋਈ ਮੰਨੇ ਤੇ ਭਾਵੇਂ ਕੋਈ ਨਾ ਮੰਨੇ। ਮੈਨੂੰ ਦੁੱਖ ਇਸ ਗੱਲ ਦਾ ਹੈ, ਮੈਂ ਆਪਣਾ ਦੁੱਖ ਪ੍ਰਗਟ ਕਰ ਰਿਹਾ ਤੁਹਾਡੇ ਚਰਨਾਂ 'ਚ। ਤੁਸੀਂ ਅਕਾਲ ਪੁਰਖ ਦੀ ਸਜਾਈ ਹੋਈ ਪ੍ਰਜਾ ਹੋ, ਤੁਹਾਡੇ ਚਰਨਾਂ 'ਚ ਮੇਰਾ ਨਮਸਕਾਰ ਹੈ, ਤੁਹਾਡੀ ਧੂੜ ਮੈਂ ਸਿਰ ਮੱਥੇ ਤੇ ਲਾਉਣਾ। ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਆਪਣੇ ਗਿਰੇਬਾਨਾਂ 'ਚ ਇੱਕ ਵਾਰੀ ਝਾਤ ਮਾਰ ਕੇ ਜ਼ਰੂਰ ਦੇਖੀਏ ਕਿ ਕੀ ਮੈਂ ਪੰਜਾਬ ਦੇ ਪ੍ਰਤੀ ਆਪਣਾ ਫਰਜ਼ ਪੂਰਾ ਕਰ ਰਿਹਾ, ਕੀ ਮੈਂ ਜਿਸ ਧਰਤੀ ਤੇ ਜੰਮਿਆ, ਜਿਸ ਮਾਂ ਦੀ ਗੋਦ 'ਚ ਖੇਡਿਆ, ਕੀ ਮੈਂ ਆਪਣਾ ਫਰਜ਼ ਪੂਰਾ ਕਰ ਰਿਹਾ? ਨਹੀਂ, ਮੈਨੂੰ ਅੱਜ ਵੀ ਇਹ ਲੱਗਦਾ ਹੈ ਕਿ ਕਾਫੀ ਲੋਕ ਇਹ ਸਮਝਦੇ ਕਿ ਅਸੀਂ ਬਹੁਤ ਵੱਡਾ ਅਹਿਸਾਨ ਕਰ ਰਹੇ ਹਾਂ। ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ। ਇਹ ਧਰਤੀ ਮਾਂ ਤੁਹਾਡੀ, ਪੰਜਾਬ ਤੁਹਾਡਾ, ਦੇਸ਼ ਤੁਹਾਡਾ। ਸਾਰੇ ਧਰਮਾਂ ਦੇ ਲੋਕ ਪਹਿਲਾਂ ਤੋਂ ਇਕੱਠੇ ਰਹਿੰਦੇ ਆਏ, ਰਹਿ ਰਹੇ ਨੇ, ਰਹਿਣਗੇ। ਜਿਹੜੇ ਨਿਯਮ ਅਕਾਲ ਪੁਰਖ ਨੇ ਬਣਾਏ ਨੇ, ਉਹ ਜਿਹੜੇ ਨਿਯਮ ਨੇ ਉਹ ਕਦੇ ਬਦਲ ਨਹੀਂ ਸਕਦੇ, ਬੰਦੇ ਦੇ ਮਿਟਾਇਆ ਕਦੇ ਉਹ ਮਿਟ ਨਹੀਂ ਸਕਦੇ। ਗੱਲਾਂ ਆਪਾਂ ਹਰੀ ਸਿੰਘ ਨਲੂਆ ਜੀ ਦੀ ਕਰ ਲੈਂਦੇ ਆ, ਅਕਾਲੀ ਫੂਲਾ ਸਿੰਘ ਜੀ ਦੀ ਕਰ ਲੈਂਦੇ ਆ। ਗੱਲ ਮੈਂ ਲੀਡਰਸ਼ਿਪ ਦੀ ਤਾਂ ਕਰਦਾ, ਰਾਜੇ ਦੀ ਗੱਲ ਤਾਂ ਕਰਦਾ। ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸੁਣਾਉਣੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਵਾਰੀ ਹਰੀ ਸਿੰਘ ਨਲੂਆ ਜੀ ਨੂੰ ਬੁਲਾ ਕੇ ਕਹਿੰਦੇ ਹੈ ਕਿ ਭਾਈ ਨੌ ਨਿਹਾਲ ਸਿੰਘ ਨੂੰ ਆਪਣੇ ਵਰਗਾ ਬਣਾ, ਤੇਰੇ ਵਰਗਾ ਯੋਧਾ ਹੋਣਾ ਚਾਹੀਦਾ ਹੈ। ਉਹ ਕਹਿੰਦੇ ਠੀਕ ਹੈ ਮਹਾਰਾਜ। ਮਹੀਨੇ ਕੁ ਬਾਅਦ ਉਹਨਾਂ ਨੇ ਪਤਾ ਲਿਆ ਕਿ ਹਾਂ ਭਾਈ ਨੌ ਨਿਹਾਲ ਸਿੰਘ ਦਾ ਕੀ ਹਾਲ ਹੈ।
ਕਹਿੰਦੇ ਮਹਾਰਾਜ ਸਵੇਰੋਂ ਦਸ ਵਜੇ ਉੱਠਦਾ, ਮਸਾਂ ਜਗਾਈਦਾ, ਮਸਾਂ ਤੋਰੀਦਾ, ਰਾਜਿਆਂ ਵਾਲੀਆਂ ਆਦਤਾਂ ਨੇ, ਇਹਨੂੰ ਜਰਨੈਲ ਬਣਾਉਣਾ, ਥੋੜਾ ਖਿੱਚਣਾ ਪੈਣਾ। ਉਹ ਕਹਿਣ ਲੱਗਾ ਫਿਰ ਇਹਨੂੰ ਖਿੱਚ, ਬੜਾ ਚੜਾ, ਇਹਨੂੰ ਆਪਾਂ ਰਾਜਾ ਬਣਾਉਣਾ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਹਰੀ ਸਿੰਘ ਨਲੂਆ ਕਹਿੰਦਾ, ਤੁਹਾਨੂੰ ਕਿਹਨੇ ਗਲਤ ਫਹਿਮੀ ਪਾਤੀ ਕਿ ਨੌ ਨਿਹਾਲ ਸਿੰਘ ਰਾਜਾ ਬਣਾਉਣਾ? ਇਹ ਤਾਂ ਸਿੱਖ ਪੰਥ ਫੈਸਲਾ ਕਰੂਗਾ ਰਾਜਾ ਕਿਹਨੂੰ ਬਣਾਉਣਾ ਹੈ, ਉਸ ਦੇ ਕਾਬਿਲ ਹੋਣਾ ਚਾਹੀਦਾ। ਬੇਸ਼ੱਕ ਉਹ ਧੀ ਹੋਵੇ, ਪੁੱਤਰ ਹੋਵੇ, ਸੱਜਣ ਹੋਵੇ, ਕੋਈ ਹੋਵੇ। ਮੈਂ ਗੱਲ ਤੁਹਾਨੂੰ ਤਾਂ ਸੁਣਾਈ ਹੈ ਕਿ ਲੀਡਰਸ਼ਿਪ ਤਾਂ ਬੈਠੀ ਹੈ, ਐਨੇ ਸ਼ੇਰ, ਐਨੇ ਨੌਜਵਾਨ, ਲੱਖੇ ਸਿਧਾਣੇ ਵਰਗੇ ਜਰਨੈਲ, ਹੋਰ ਦੂਜੇ ਜਰਨੈਲ, ਜਵਾਨ ਮੁੰਡੇ, ਦਿਓ ਟਿਕਟਾਂ ਇਹਨਾਂ ਨੂੰ, ਲੜਾਓ ਇਲੈਕਸ਼ਨ ਇਹਨਾਂ ਨੂੰ, ਇਹ ਕਰਨਗੇ ਤੁਹਾਡੇ ਹੱਕ ਦੀ ਗੱਲ। ਜਿੱਦਣ ਜਵਾਨੀ ਉੱਠਦੀ ਹੈ ਉਦੋਂ ਇਤਿਹਾਸ ਬਦਲਦੇ ਨੇ, ਯਾਦ ਰੱਖਿਓ। ਦੁਨੀਆ ਦੀ ਜਿਹੜੀ ਮਰਜ਼ੀ ਕਿਤਾਬ ਚੱਕ ਕੇ ਦੇਖ ਲਿਓ ਜੇ। ਆ ਮੇਰੇ ਨਾਲ ਕਈ ਸਾਥੀ ਤੁਰੇ ਫਿਰਦੇ ਆ, ਇਹ ਸਾਰੇ ਜਰਨੈਲ ਨੇ। ਆ ਜਰਨੈਲ ਹੀ ਜਰਨੈਲ ਖੜੇ ਆ, ਕਿਸੇ ਨੂੰ ਦਿਸਦੇ ਨਹੀਂ। ਦਿਸਦਾ ਉਹਨੂੰ ਹੁੰਦਾ ਜਿਹਨੂੰ ਸੰਗਤ ਰੱਬ ਦਿਸਦਾ। ਮੈਨੂੰ ਹਰ ਸ਼ਖਸ ਦੇ ਵਿੱਚ, ਹਰ ਚੀਜ਼ ਦੇ ਵਿੱਚ ਅਕਾਲ ਪੁਰਖ ਦਿਖਦਾ ਹੈ ਤੇ ਮੈਂ ਤੁਹਾਡੇ ਚਰਨਾਂ 'ਚ ਤਾਂ ਹੀ ਹਮੇਸ਼ਾ ਪ੍ਰਣਾਮ ਕਰਦਾ। ਇਹ ਸਾਡੀਆਂ ਕਮੀਆਂ ਨੇ, ਸਾਨੂੰ ਅੱਜ ਕਹਿਣਾ ਪੈਂਦਾ ਹੈ ਸਪੀਚਾਂ ਦੇ ਕੇ ਕਿ ਭਾਈ ਚਲੋ ਦਿੱਲੀ, ਚਲੋ ਉੱਥੇ, ਚਲੋ ਇੱਧਰ। ਕਿਉਂ? ਮੈਂ ਸਮਝਦਾ ਕਿ ਲੜਾਈ ਲੰਬੀ ਹੋ ਚੁੱਕੀ ਹੈ। ਔਰ ਯਾਦ ਰੱਖਿਓ, ਮੈਂ ਅਨੰਦਪੁਰ ਸਾਹਿਬ ਜੀ ਦੀਆਂ ਬੜੀਆਂ ਗੱਲਾਂ ਤੁਹਾਨੂੰ ਸੁਣਾਈਆਂ ਤੇ ਸੁਣੀਏ, ਦਸ ਲੱਖ ਦਾ ਘੇਰਾ, ਥੋੜੇ ਜਿਹੇ ਸਿੰਘ, ਗੁਰੂ ਸਾਹਿਬ ਦਾ ਪਰਿਵਾਰ, ਚਮਕੌਰ ਸਾਹਿਬ ਦੀ ਲੜਾਈ, ਦੁਨੀਆ ਭਰ ਦੀਆਂ। ਜਦ ਸਿੱਖੀ ਸਾਜੀ ਗਈ ਕਿੰਨੇ ਕੁ ਬੰਦੇ ਸੀ? ਪੰਜ। ਪੰਜਾਂ ਤੋਂ ਪੰਜ ਲੱਖ ਬਣੇ, ਪੰਜਾਹ ਲੱਖ ਬਣੇ, ਪੰਜਾਹ ਕਰੋੜ ਬਣੇ। ਅੱਜ ਸਾਰੀ ਦੁਨੀਆ ਦੇ ਵਿੱਚ ਸਿੰਘ ਨੇ।
ਜਿਹੜਾ ਕਿਸਾਨੀ ਪ੍ਰੋਗਰਾਮ ਹੋ ਰਿਹਾ, ਉਹਦੇ ਚ ਪਹੁੰਚੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਖਿਆਲ ਜੋ ਮੈਂ ਸੰਦੇਸ਼ ਦੇਣਾ ਸੀ ਉਹ ਤੁਸੀਂ ਸੁਣ ਲਿਆ, ਰਿਕਾਰਡ ਵੀ ਕਰ ਲਿਆ ਹੋਊਗਾ। ਉਸ ਤੋਂ ਬਾਅਦ ਕੋਈ ਸੰਦੇਸ਼ ਹੈ ਨਹੀਂ ਵੀਰ।
ਚਲੋ ਠੀਕ ਹੈ, ਬਸ ਬਸ ਠੀਕ ਆ ਜੀ, ਠੀਕ ਆ, ਠੀਕ ਆ ਜੀ ਜਨਾਬ, ਓਕੇ ਓਕੇ।
ਸਾਰਾ ਕੁਝ ਠੀਕ ਹੋ ਜਾਏ ਬਾਈ, ਇੰਨੀ ਗੱਲ।